ਟਿਕਾ ਤੇ ਹੈ ਨਹੀਂ। ਮਨ ਵਿੱਚ ਕੋਈ ਟਿਕਾ ਤੇ ਹੈ ਨਹੀਂ, ਇੰਜ ਲੱਗਦਾ ਐ ਜਿਵੇਂ ਰਾਹ ਤੇ ਹੈ ਨਹੀਂ। ਹਾਂ। ਉਂਜ ਕੱਟ ਰਹੇ ਆਂ ਤੇ ਲੰਘੀ ਜਾਂਦੀ ਏ ਜ਼ਿੰਦਗੀ, ਜੀਣ ਵਾਲਾ ਚਾਅ ਤੇ ਹੈ ਨਹੀਂ।
ਹਾਂ, ਸਹੀ ਹੈ ਜੀ, ਸਹੀ ਹੈ, ਸਹੀ ਹੈ।
ਬਸ ਖੁਸ਼ਕ ਜਿਹੀ, ਬਸ ਖੁਸ਼ਕ ਜਿਹੀ ਮੁਸਕਾਨ ਚਿਹਰੇ ਤੇ, ਪਰ ਜੋ ਪਾਉਂਦੇ ਸਾਂ ਗਾਹ ਤੇ ਹੈ ਨਹੀਂ। ਇੰਜ ਘੇਰ ਲਿਆ ਹੈ ਜ਼ਿੰਦਗੀ ਨੇ ਮੈਨੂੰ ਕਿ ਹੁਣ ਲੱਗਦਾ ਹੈ ਬਚਾਅ ਤੇ ਹੈ ਨਹੀਂ।
ਬਚਾਅ ਤੇ ਹੈ ਨਹੀਂ। ਕਿਆ ਬਾਤ ਹੈ।
ਬਸ ਦੌੜ ਲੱਗੀ ਹੋਈ ਏਸ ਕੋਨੇ ਤੋਂ ਓਸ ਤੱਕ। ਬਸ ਦੌੜ ਲੱਗੀ ਹੋਈ ਏਸ ਕੋਨੇ ਤੋਂ ਓਸ ਤੱਕ, ਖੋਖਲੇ ਪਿੰਜਰ ਵਿੱਚ ਕੋਈ ਸਾਹ ਤੇ ਹੈ ਨਹੀਂ। ਹਾਂ। ਕਿਸੇ ਚੰਗੇ ਗਵਾਂਢੀ ਕੋਲ ਰਹਾਂ ਤਾਂ ਜਾ ਕੇ, ਪਰ ਨਾ ਆਉਂਦਾ ਕੋਈ ਪਾਹ ਤੇ ਹੈ ਨਹੀਂ।
ਸਹੀ ਹੈ ਜੀ।
ਨੂਰ ਕਮਲ, ਜ਼ਿੰਦਗੀ ਬਹੁਮੁੱਲੀ ਬਹੁਤ ਹੈ। ਨੂਰ ਕਮਲ, ਜ਼ਿੰਦਗੀ ਬਹੁਮੁੱਲੀ ਬਹੁਤ ਹੈ, ਤੇ ਇਹ ਵੀ ਕਿ ਇਹਦਾ ਕੋਈ ਭਾਅ ਤੇ ਹੈ ਨਹੀਂ।
ਸਹੀ ਹੈ ਜੀ।
ਚੰਗਿਆਂ ਮਾੜਿਆਂ ਨੇ ਮਿਲਦੇ ਹੀ ਰਹਿਣਾ, ਕੋਈ ਨਾ ਮੁੱਕਣਾ ਕਦੇ ਇਹ ਵਾਹ ਤੇ ਹੈ ਨਹੀਂ।
ਸਹੀ ਹੈ ਜੀ।
ਮੁੱਕਣਾ ਕਦੇ ਇਹ ਵਾਹ ਤੇ ਹੈ ਨਹੀਂ। ਸ਼ੁਕਰੀਆ।
ਬਹੁਤ ਵਧੀਆ ਜੀ।
ਚਲੋ ਜੀ।